ਇਲੈਕਸ਼ਨ ਨੂੰ ਲੈ ਕੇ ਸਾਡੀਆਂ ਬਿਲਕੁਲ ਪੁਖਤਾ ਤਿਆਰੀਆਂ ਹੈਗੀਆਂ। ਅ, ਅੱਜ ਅਸੀਂ ਇੱਕ ਸਪੈਸ਼ਲ ਸੈਸ਼ਨ ਰੱਖਿਆ ਸੀ। ਸਾਡੇ ਜਿਹੜੇ ਪ੍ਰੀਸਾਈਡਿੰਗ ਹੈ ਏਪੀਆਰਓਜ਼ ਹੈਗੇ ਆ, ਉਹਨਾਂ ਵਾਸਤੇ ਸਪੈਸ਼ਲ ਸੈਸ਼ਨ ਰੱਖਿਆ ਟ੍ਰੇਨਿੰਗ ਦਾ, ਜਿਸ 'ਚ ਉਹਨਾਂ ਨੂੰ ਦੁਬਾਰਾ ਹੈਂਡਸ ਔਨ ਟ੍ਰੇਨਿੰਗ ਕਰਾਈ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਟ੍ਰੇਨਿੰਗ 'ਚ ਕਿਸੇ ਵੀ ਤਰੀਕੇ ਦੀ ਕੋਈ ਕਮੀ ਨਾ ਰਹਿ ਜਾਏ। ਮੈਂ ਇਕੱਲੇ ਇਕੱਲੇ ਕਲਾਸਰੂਮ 'ਚ ਜਾ ਕੇ ਹਰ ਕਿਸੇ ਨੂੰ ਐਡਰੈਸ ਕੀਤਾ ਹੈਗਾ ਤੇ ਉਹਨਾਂ ਨੂੰ ਇਸ ਦੀ ਅਹਿਮੀਅਤ ਸਮਝਾਈ ਹੈਗੀ ਕਿ ਟ੍ਰੇਨਿੰਗ ਕਿੰਨੀ ਇੰਪੋਰਟੈਂਟ ਹੈ। ਹਰ ਜਿਹੜਾ ਕਾਗਜ਼ ਹੈ ਜਿਹੜਾ ਉਹਨਾਂ ਨੇ ਭਰਨਾ ਹੈ, ਉਹ ਇੱਕ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਿਕ ਉਹਨਾਂ ਨੂੰ ਦੱਸਿਆ ਗਿਆ ਹੈਗਾ। ਇਸ ਦੇ ਨਾਲ ਨਾਲ ਉਹਨਾਂ ਦੀ ਹੈਂਡਸ ਔਨ ਟ੍ਰੇਨਿੰਗ ਵੀ ਆਪਾਂ ਕਰਾ ਰਹੇ ਹਾਂ। ਜੇ ਮੈਂ ਪੂਰੇ ਜ਼ਿਲ੍ਹੇ ਦੀ ਗੱਲ ਕਰਾਂ ਤੇ ਅ, ਜ਼ਿਲ੍ਹੇ 'ਚ ਸਾਡੀ ਸਾਰੇ ਪਾਸੇ ਤਿੰਨ ਤਿੰਨ ਮੈਂਡੇਟਰੀ ਰਾਊਂਡਸ ਆਫ ਟ੍ਰੇਨਿੰਗ ਆਪਾਂ ਕਰ ਚੁੱਕੇ ਹੈਗੇ ਆ। ਇਸ ਤੋਂ ਇਲਾਵਾ ਜਿਹੜੀ ਸਾਡੀ ਈਵੀਐਮਸ ਹੈਗੀਆਂ, ਉਹ ਅਸੀਂ ਤਿਆਰ ਕਰਕੇ ਸਟਰੋਂਗ ਰੂਮ 'ਤੇ ਰੱਖ ਦਿੱਤੀਆਂ ਹੈਗੀਆਂ ਐਂਡ ਜਿਹੜੀ ਪੋਲਿੰਗ ਹੈਗੀ ਆ, ਉਹ ਇੱਕ ਤਰੀਕ ਨੂੰ ਹੋਏਗੀ। ਉਸ ਦੇ ਬਾਰੇ ਹਰ ਜਗ੍ਹਾ ਪੁਖਤਾ ਪ- ਪ੍ਰਬੰਧ ਹੈਗੇ ਆ। ਸਾਡੀ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਆ, ਉਹ ਵੀ ਆ ਗਈਆਂ ਹੈਗੀਆਂ। ਜਿਹੜੀਆਂ ਥੋੜ੍ਹੀਆਂ ਬਹੁਤ ਰਹਿੰਦੀਆਂ, ਉਹ ਵੀ ਕੱਲ੍ਹ ਤੱਕ ਆ ਜਾਣਗੀਆਂ ਐਂਡ ਉਹਨਾਂ ਨੂੰ ਆਪਾਂ ਹਰ ਜਗ੍ਹਾ ਡਿਪਲੋਏ ਕਰਾਂਗੇ। ਪੋਲਿੰਗ ਸਟੇਸ਼ਨ 'ਚ ਜਿਹੜੇ ਅ, ਸਾਡੇ ਵੋਟਰਸ ਆਉਣਗੇ, ਉਹਨਾਂ ਵਾਸਤੇ ਜਿਹੜੀ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਤੇ ਹੈਗੀਆਂ ਹੀ ਹੈ। ਉਸ ਦੇ ਨਾਲ ਨਾਲ ਜਿਹੜੀ ਗਰਮੀ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਵੀ ਆਪਾਂ ਅ, ਉਹਦੀ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਹੈ ਤਾਂ ਕਿ ਕਿਸੇ ਵੀ ਵੋਟਰ ਨੂੰ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਾ ਆਵੇ। ਪੱਖੇ ਵਗੈਰਾ, ਅ, ਠੰਡੇ ਪਾਣੀ, ਛਬੀਲਾਂ ਵਗੈਰਾ ਵੀ ਆਪਾਂ ਲਗਾਵਾਂਗੇ ਤਾਂ ਕਿ ਜਿਹੜਾ ਵੋਟਰ ਆ ਰਿਹਾ ਗਰਮੀ 'ਚ, ਉਹਨੂੰ ਕੋਈ ਦਿੱਕਤ ਨਾ ਆਵੇ। ਅ, ਮੈਂ ਅ, ਤੁਹਾਡੇ ਰਾਹੀਂ ਇਹ ਅਪੀਲ ਕਰਦਾ ਹੈਗਾ ਕਿ ਵੋਟਰਸ ਨੂੰ ਕਿ ਤੁਸੀਂ ਸਵੇਰੇ ਸਵੇਰੇ ਜਲਦੀ ਆ ਕੇ ਆਪਣੀ ਪੋਲਿੰਗ ਕਰ ਜਾਓ, ਕਿਉਂਕਿ ਬਾਅਦ 'ਚੋਂ ਫਿਰ ਗਰਮੀ ਕਾਫੀ ਜ਼ਿਆਦਾ ਹੋ ਜਾਂਦੀ ਹੈ। ਤੁਸੀਂ ਉਦੋਂ ਵੀ ਆ ਸਕਦੇ ਹੋ, ਬਟ ਫਿਰ ਵੀ ਅ, ਗਰਮੀ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਅ, ਤੁਸੀਂ ਜੇ ਜਲਦੀ ਆ ਜਾਓ ਅ, ਠੰਡੇ ਠੰਡੇ, ਤੇ ਜ਼ਿਆਦਾ ਈਜ਼ੀ ਹੋ ਜਾਂਦਾ ਹੈਗਾ। ਅ, ਇਸ ਦੇ ਨਾਲ ਹੀ ਜਿਹੜੇ ਸਾਡੇ ਪਚਾਨਵੇਂ ਪਲੱਸ ਵੋਟਰਸ ਹੈਗੇ, ਜਿਨ੍ਹਾਂ ਨੇ ਸਾਨੂੰ ਕੰਸੈਂਟ ਦਿੱਤਾ ਸੀ, ਉਹਨਾਂ ਦੀ ਹੋਮ VOTING ਦਾ ਅੱਜ ਲਾਸਟ ਡੇ ਹੈਗਾ। ਉਹਨਾਂ ਦੀ ਹੋਮ VOTING ਵੀ ਆਪਾਂ ਘਰ ਘਰ ਜਾ ਕੇ ਕਰਾ ਰਹੇ ਹਾਂ। ਜਿਹੜੇ ਪਰਸਨਸ ਵਿਦ ਡਿਸੇਬਿਲਿਟੀ ਹੈਗੇ ਆ, ਅ, ਉਹਨਾਂ ਸਾਰਿਆਂ ਨੂੰ ਅ, ਜੇ ਕਿਸੇ ਨੂੰ ਕੋਈ ਲੋੜ ਹੈਗੀ ਆ, ਉਹਦੇ ਵਾਸਤੇ ਵੀਲ ਚੇਅਰ ਤੇ ਬਾਕੀ ਸੁਵਿਧਾਵਾਂ ਹਰ ਪੋਲਿੰਗ ਬੂਥ ਤੇ ਅਵੇਲੇਬਲ ਹੋਣਗੀਆਂ। ਇਸ ਦੇ ਨਾਲ ਹੀ ਵਲੰਟੀਅਰ ਵੀ ਹੋਣਗੇ ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਾ ਆਵੇ।
ਇਸ ਵਾਰ ਸਰ ਸੱਤਰ ਪਾਰ ਦਾ ਨਾਅਰਾ ਦਿੱਤਾ ਗਿਆ, ਕੀ ਸੰਦੇਸ਼ ਦੇਣਾ?
ਅ, ਬ- ਜ਼ਰੂਰ ਅਸੀਂ ਇਹ ਆਸ ਕਰਦੇ ਹੈਗੇ ਕਿ ਸਾਡੇ ਸਟਾਫ ਦੇ ਜਿੰਨੇ ਵੀ ਐਫਰਟ ਹੈਗੇ ਆ, ਅਸੀਂ ਅਲੱਗ-ਅਲੱਗ ਸਕੂਲਾਂ ਕਾਲਜਾਂ 'ਚ ਜਾ ਕੇ ਵੀ ਸਵੀਪ ਕੀਤੀ ਹੈ। ਮੈਂ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੀ ਆਜ਼ਾਦੀ ਸਾਨੂੰ ਮਿਲੀ ਸੀ, ਬੜੇ ਮਿਹਨਤ ਨਾਲ ਮਿਲੀ ਸੀ ਤੇ ਆਜ਼ਾਦੀ ਲੈਣ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਕੰਮ ਸੀਗਾ ਸਾਡਾ ਇਹ ਲੋਕਤੰਤਰ ਬਣਾਉਣਾ, ਤੇ ਲੋਕਤੰਤਰ ਦੀ ਜਿਹੜੀ ਨੀਂਹ ਹੈਗੀ ਹੈ, ਉਹ ਸਾਡੀ ਪੋਲਿੰਗ ਪ੍ਰੋਸੈਸ ਤੋਂ ਸ਼ੁਰੂ ਹੁੰਦੀ ਹੈ। ਤੇ ਤੁਸੀਂ ਜ਼ਰੂਰ ਆਓ, ਜ਼ਰੂਰ ਆ ਕੇ ਵੋਟ ਕਰੋ, ਕਿਉਂਕਿ ਜੇ ਬ- ਸਾਡੇ ਅ, ਵੱਡੇ ਵਡੇਰੇ ਅ- ਇਸ ਅ, ਦੇਸ਼ ਵਾਸਤੇ ਆਪਣੀ ਜਾਨ ਦੇ ਸਕਦੇ ਆ, ਆਪਣਾ ਖੂਨ ਦਾ ਬਲੀਦਾਨ ਦੇ ਸਕਦੇ ਆ, ਤੇ ਅਸੀਂ ਥੋੜ੍ਹਾ ਜਿਹਾ ਪਸੀਨਾ, ਥੋੜ੍ਹੀ ਜਿਹੀ ਗਰਮੀ ਝੇਲ ਕੇ VOTING ਜ਼ਰੂਰ ਕਰੀਏ ਤਾਂ ਕਿ ਆਪਾਂ ਦੇਸ਼ ਨੂੰ ਹੋਰ ਅ, ਤਾਕਤਵਰ ਬਣਾ ਸਕੀਏ।
ਸਰ, ਪੋਲਿੰਗ ਸਟਾਫ ਦੀਆਂ ਜਿਹੜੀਆਂ ਡਿਊਟੀਆਂ ਸੀ ਬਲਾਕ ਲੈਵਲ ਤੇ ਹੈ ਕਿ ਆਊਟ ਆਫ ਬਲਾਕ 'ਚ ਵੀ ਹੈ?
ਨਹੀਂ, ਇਹਦੀਆਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ, ਉਹਦੇ ਮੁਤਾਬਕ ਆਪਾਂ ਕਰ ਰਹੇ ਹੈਗੇ ਆ। ਵਿਮਨਸ ਵਾਸਤੇ ਵੱਖਰੀਆਂ ਹੈਗੀਆਂ, ਮੇਲਸ ਵਾਸਤੇ ਵੱਖਰੀਆਂ। ਸੋ ਜਿਹੜੀ ਰੈਂਡਮਾਈਜੇਸ਼ਨ ਸੌਫਟਵੇਅਰ ਹੈਗਾ, ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈਗਾ, ਉਹ 'ਚ ਆਪਾਂ ਸਾਰੇ ਪੈਰਾਮੀਟਰਸ ਪਾ ਦਿੰਦੇ ਹਾਂ। ਬਟ ਫਿਰ ਵੀ ਕਈ ਵਾਰੀ ਪ੍ਰੈਕਟੀਕਲੀ ਕੋਈ ਦਿੱਕਤ ਆ ਸਕਦੀ ਹੈਗੀ ਹੈ, ਬਟ ਬਾਏ ਐਂਡ ਲਾਰਜ ਸਾਰੀ ਇਲੈਕਸ਼ਨ ਕਮਿਸ਼ਨ ਆਫ ਹਦਾਇਤਾਂ ਦੇ ਮੁਤਾਬਿਕ ਅਸੀਂ ਰੈਂਡਮਾਈਜੇਸ਼ਨ ਕੀਤੀ ਹੈ। ਆਬਜ਼ਰਵਰ ਸਾਹਿਬ ਦੇ ਧਿਆਨ 'ਚ ਅ, ਲਿਆ ਕੇ ਉਹਨਾਂ ਦੇ ਸਾਹਮਣੇ ਹੀ ਸਾਰੀ ਰੈਂਡਮਾਈਜੇਸ਼ਨ ਕੀਤੀ ਹੈ।
ਕਈ ਟੀਚਰਸ ਪ੍ਰੋਬਲਮਸ ਵੀ ਆਈਆਂ ਡਿਊਟੀ ਘੱਟ ਘਟਾਉਣ ਵਾਸਤੇ, ਉਹਦੇ ਲਈ ਕੋਈ ਹੈਗਾ?
ਬਿਲਕੁਲ, ਕ- ਕੋਈ ਵੀ ਡਿਊਟੀ ਨਹੀਂ ਕੱਟੀ ਜਾਏਗੀ। ਐਂਡ ਜੇ ਕੋਈ ਬਹੁਤ ਹੀ ਜੈਨੂਇਨ ਕੇਸਿਸ ਹੈ, ਸਾਡੇ ਕੋਲ ਮੈਡੀਕਲ ਬੋਰਡ ਦੀਆਂ ਜਿਹੜੀਆਂ ਰਿਕਮੈਂਡੇਸ਼ਨ ਆਈਆਂ ਸੀਗੀਆਂ, ਉਹਨਾਂ ਦੀ ਅਸੀਂ ਜ਼ਰੂਰ ਡਿਊਟੀ ਐਗਜ਼ੈਂਪਟ ਕੀਤੀ ਹੈ, ਬਟ ਉਹਨਾਂ ਦੀ ਪ੍ਰੋਪਰ ਚੈੱਕਅਪ ਤੋਂ ਬਾਅਦ ਕੀਤੀ ਹੈ। ਜੇ ਕੋਈ ਮੁਲਾਜ਼ਮ ਆਹ ਸੋਚਦਾ ਹੈਗਾ ਕਿ ਅਸੀਂ ਡਿਊਟੀ ਨਾ ਕਰਕੇ ਘਰ ਬੈਠ ਕੇ ਆਪਣਾ ਕੰਮ ਚਲਾ ਲਾਂਗੇ, ਉਹ ਪੋਸੀਬਲ ਨਹੀਂ ਹੈਗਾ। ਉਹਨਾਂ ਦੇ ਉੱਤੇ F I R ਹੋਏਗੀ, ਜਿਹੜੇ ਮੁਲਾਜ਼ਮ ਅ, ਜਿਨ੍ਹਾਂ ਦੀ ਡਿਊਟੀ ਲੱਗੀ ਔਰ ਜੇ ਨਹੀਂ ਆਉਂਦੇ।
Thank you.
Thank you.